ਫਿਰ ਬਤੌਰ ਸਿੱਖ ਤੁਸੀਂ ਉੱਥੇ ਬੈਠੇ ਕੀ ਕਰਦੇ ਸੀ? ਇਸ ਗੱਲ ਦਾ ਜਵਾਬ ਸੁੱਖੀ ਰੰਧਾਵਾ ਜੀ ਤੇ ਪ੍ਰਗਟ ਸਿੰਘ ਜੀ ਦੇਣ। ਫਿਰ ਅੱਗੋਂ ਕਹਿੰਦੇ ਐ ਕਿ 6 ਮਹੀਨੇ ਜਿਹੜੇ ਮਗਰਲੇ ਚੰਨੀ ਨੂੰ ਮਿਲੇ, ਜਿਹਦੇ ਚ ਸੁੱਖੀ ਰੰਧਾਵਾ ਡਿਪਟੀ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਸੀ, ਉਹ ਕਹਿੰਦੇ ਸਮਾਂ ਕਾਫੀ ਨਹੀਂ ਸੀ, ਇਸ ਕਰਕੇ ਅਸੀਂ ਉਦੋਂ ਐਕਸ਼ਨ ਨਹੀਂ ਲੈ ਸਕੇ। ਮੇਰਾ ਸਿੱਧਾ ਸਵਾਲ ਸੁੱਖੀ ਰੰਧਾਵਾ ਜੀ ਨੂੰ ਹੈ ਇਹਦੇ 'ਚ, ਤੁਸੀਂ ਕਹਿੰਦੇ ਹੋ ਸਮਾਂ ਥੋੜਾ ਸੀ, ਅਸੀਂ ਐਕਸ਼ਨ ਨਹੀਂ ਲੈ ਸਕੇ। ਓਨੇ ਸਮੇਂ 'ਚ ਤੁਸੀਂ 4 ਡੀਜੀਪੀ ਬਦਲ ਕੇ, 4 ਡਾਇਰੈਕਟਰ ਆਫ BOI ਬਦਲ ਕੇ, 3 ਐਡਵੋਕੇਟ ਜਨਰਲ ਬਦਲ ਕੇ ਬਿਕਰਮ ਸਿੰਘ ਮਜੀਠੀਆ ਤੇ ਤਾਂ ਝੂਠਾ ਪਰਚਾ ਦਰਜ ਕਰਤਾ ਡਰੱਗ ਵਾਲੇ ਮਸਲੇ 'ਚ, ਤੇ ਸੈਕਰੀਲੇਜ ਬੇਅਦਬੀ ਵਾਲੇ ਮਸਲੇ 'ਚ ਤੁਸੀਂ ਕਹਿੰਦੇ ਹੋ ਸਾਡੇ ਕੋਲੇ ਸਮਾਂ ਘੱਟ ਸੀ ਐਕਸ਼ਨ ਲੈਣ ਨੂੰ। ਕੀ ਲੋਕਾਂ ਨੂੰ ਮੂਰਖ ਸਮਝਦੇ ਆਪਾਂ? ਇੰਨੇ ਡੀਜੀਪੀ ਬਦਲੇ, ਇੰਨੇ ਡਾਇਰੈਕਟਰ ਬਦਲੇ, ਇੰਨੇ ਏਜੀ ਬਦਲ ਕੇ ਜੇ ਤੁਸੀਂ ਬਿਕਰਮ ਸਿੰਘ ਮਜੀਠੀਆ ਤੇ ਪਰਚਾ ਦਰਜ ਕਰ ਸਕਦੇ ਹੋ, ਤੇ ਫਿਰ ਸੈਕਰੀਲੇਜ ਵਾਲੇ ਮੁੱਦੇ ਤੇ ਤੁਹਾਨੂੰ ਕਿਹਨੇ ਰੋਕਿਆ ਸੀ? ਤੁਹਾਡੀ ਸਿਆਸਤ ਜਿਹੜੀ ਹੈ ਨੰਗੀ ਹੁੰਦੀ ਜਾ ਰਹੀ ਹੈ। ਆਉਣ ਵਾਲੇ ਦਿਨਾਂ 'ਚ ਹੋਰ ਬੜੇ ਸਬੂਤ ਆਉਣਗੇ, ਲੋਕਾਂ ਦੇ ਸਾਹਮਣੇ ਰੱਖਾਂਗੇ। ਪਰ ਇਸ ਚੀਜ਼ ਦਾ ਜਵਾਬ, ਉਹ ਕਹਿੰਦੇ ਆ ਨਾ, ਇਧਰ ਉਧਰ ਕੀ ਨਾ ਬਾਤ ਕਰ, ਇਹ ਬਤਾ ਕਿ ਕਾਫਲਾ ਕਿਉਂ ਲੁਟਾ। ਕਦੇ ਕਿੱਧਰ ਦੀ ਗੱਲ ਕਰਦੇ ਹੋ, ਕਦੇ ਕਿੱਧਰ ਦੀ। ਸਿੱਧੇ ਸਵਾਲ ਹੈ। ਤੁਸੀਂ ਵਿਧਾਨ ਸਭਾ 'ਚ ਕਿਹਾ ਪ੍ਰਗਟ ਸਿੰਘ ਜੀ ਤੇ ਸੁੱਖੀ ਜੀ, ਤੁਸੀਂ ਤਾਂ ਐਜ਼ ਹੋਮ ਮਿਨਿਸਟਰ ਵੀ ਸੀ ਉਦੋਂ। ਇੱਕ ਹੋਰ ਮੇਰੇ ਕੋਲੇ ਚਿੱਠੀ ਆਈ ਹੈ ਤੁਹਾਡੀ, ਕਿਸ ਹੱਦ ਤੱਕ ਤੁਸੀਂ ਸਿਆਸਤ ਕੀਤੀ। ਰਾਮ ਰਹੀਮ ਦੀ ਸੈਂਕਸ਼ਨ ਜਿਹੜੀ 295 ਏ ਦੇ ਤਹਿਤ ਉਹਦੇ ਤੇ ਕੇਸ ਚਲਾਉਣ ਵਾਸਤੇ ਚਾਹੀਦੀ ਸੀ, ਆ ਤੁਹਾਡੀ ਸਰਕਾਰ ਵੇਲੇ ਦੀ 2021 ਦੀ ਐਸਐਸਪੀ ਫਰੀਦਕੋਟ ਚਿੱਠੀਆਂ ਲਿਖ ਲਿਖ ਤੁਹਾਨੂੰ, ਤੁਸੀਂ ਵੀ ਹੋਮ ਮਿਨਿਸਟਰ ਰਹੇ ਹੋ, ਤੁਹਾਨੂੰ ਵੀ ਆਈ ਹੈ ਚਿੱਠੀ 24/9/2001 ਦੀ ਤਾਂ ਇੱਕ ਚਿੱਠੀ ਹੈ, ਉਦੋਂ ਪਹਿਲਾਂ ਦੀਆਂ ਵੀ ਚਿੱਠੀਆਂ ਕਿ 295 ਏ ਚ ਅਸੀਂ ਰਾਮ ਰਹੀਮ ਨੂੰ ਪ੍ਰੋਸੀਕਿਊਟ ਕਰਨਾ, ਸਾਨੂੰ ਸੈਂਕਸ਼ਨ ਦਿਓ। ਤੁਸੀਂ ਕਿਉਂ ਨਾ ਦਿੱਤੀ ਫਿਰ? ਕੀ ਸੌਦਾ ਹੋਇਆ ਸੀ ਤੁਹਾਡਾ ਉਹਦੇ ਨਾਲ? ਦੱਸੋ ਨਾ ਇਸ ਗੱਲ ਦਾ, ਕਿਉਂ ਤੁਸੀਂ ਬਚਾਅ ਕਰ ਰਹੇ? ਬਾਕੀ ਅੱਛਾ, ਹੋਰ ਵੱਡੀ ਗੱਲ, ਇਸੇ ਕੇਸ 'ਚ ਇਸੇ ਲੈਟਰ ਤੇ ਤੁਸੀਂ ਬਾਕੀ ਦੋਸ਼ੀਆਂ ਦੇ ਖਿਲਾਫ ਸੈਂਕਸ਼ਨ ਦੇਤੀ ਤੇ ਰਾਮ ਰਹੀਮ ਦੀ ਸੈਂਕਸ਼ਨ ਕਿਉਂ ਰੋਕੀ ਜੀ ਫਿਰ? ਇਸ ਗੱਲ ਦਾ ਜਵਾਬ ਕੌਣ ਦੇਊਗਾ? ਕੀ ਸੈਟਿੰਗ ਸੀ ਤੁਹਾਡੀ ਰਾਮ ਰਹੀਮ ਨਾਲ? ਇਹ ਵੀ ਸਿਆਸਤ ਕੀਤੀ ਹੈ ਨਾ ਤੁਸੀਂ। ਤੇ 3 ਸਾਲ ਇਸ ਸਰਕਾਰ ਨੇ ਨਾ ਦਿੱਤੀ, ਜਦੋਂ ਰੌਲਾ ਪਿੱਛੇ ਜੇ ਪਿਆ ਉਦੋਂ ਬਾਅਦ ਇਸ ਸਰਕਾਰ ਨੇ ਦਿੱਤੀ। ਸੋ ਇਹ ਸਾਰੀਆਂ ਚੀਜ਼ਾਂ ਦਾ ਜਵਾਬ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਵੀ ਦੇਵੇ ਤੇ ਕਾਂਗਰਸ ਵੀ ਅੱਜ ਕਟਹਿਰੇ 'ਚ ਹੈ, ਕਾਂਗਰਸ ਪਾਰਟੀ ਵੀ ਇਹਨਾਂ ਗੱਲਾਂ ਦਾ ਜਵਾਬ ਦੇਵੇ। ਜਿੰਨਾ ਚਿਰ ਤੁਸੀਂ ਇਹ ਜਵਾਬ ਨਹੀਂ ਦਿਓਗੇ, ਹੋਰ ਤੱਥ ਹੋਰ।